ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਸਰੂਆ। ਤੇ ਕਿਸੇ ਨੇ ਵੀ ਆਪਣਾ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ ਜਰਸੀਆਂ ਦੇ। ਇੱਕ ਨੰਬਰ ਤੇ jersey ਬਹੁਤ ਸੋਹਣੀ, ਮੂੰਹ ਤੋਂ ਖੀਰੀ, ਹਜੇ ਗੱਭਣ ਆ, ਡੇਟ ਮੁਤਾਬਕ ਕੁਛ ਸਮੇਂ ਦੀ ਕੱਚੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਕਿਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ ਸੋਹਣੀ jersey ਆ ਵੀਰ ਦੀ, ਕਰਮਾਂ ਵਾਲੀ, ਪਹਿਲਾ ਸੂਆ ਸੂਣ ਵਾਲੀ ਆ, ਮੂੰਹ ਤੋਂ ਖੀਰੀ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੂਰਾ ਇੱਕ ਮਹੀਨੇ ਦੀ ਵੱਛੀ ਕੱਚੀ ਆ। ਦੁੱਧ ਮਾਂ ਦਾ ਬਾਈ ਜੀ ਹੁਣੇ ਕਹਿੰਦੇ ਵੀਹ ਕਿਲੋ ਤੋਂ ਪਲੱਸ ਆ। ਥਣ ਮੈਂ ਵੱਛੀ ਦੇ ਨੇੜ ਤੋਂ ਵਿਖਾ ਦਿੰਨਾ ਆ। ਦੋਸਤੋ, ਵੇਖ ਸਕਦੇ ਆ, ਸੋਹਣੇ ਥਣ ਆ, ਚਾਰੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼, ਫੋਰ ਸ਼ੈਂਕ, ਭੋਰਾ ਵੀ ਨਹੀਂ ਆ। ਬਾਈ ਜੀ ਹੁਣੇ ਕਹਿੰਦੇ ਸੈਗ ਦੀ ਆ ਪੰਜਾਹ ਜ਼ੀਰੋ ਤਰੇਹਠ ਸੀਮਨ ਦੀ। ਅੱਗੇ ਬਾਈ ਜੀ ਹੁਣੇ ਕਹਿੰਦੇ ਡੈਨਮਾਰਕ ਦਾ ਅਠੱਤੀ ਇੱਕ ਛਿਆਲੀ ਦਾ ਸੀਮਨ ਲੱਗਿਆ ਹੋਇਆ ਜੀ ਤੋਂ ਪ੍ਰੈਗਨੈਂਟ ਆ। ਬੁੱਥੀ ਬਾਥੀ ਸੋਹਣੀ, ਛੋਟਾ ਕੰਨ। ਪ੍ਰਾਈਜ਼ ਬਾਈ ਜੀ ਹੁਣੇ ਕਹਿੰਦੇ ਇੱਕ ਨੰਬਰ ਵੱਛੀ ਦਾ ਫੋਨ ਤੇ ਕਰਾਂਗੇ। ਦੋ ਨੰਬਰ ਤੇ ਦੋਸਤੋ ਸੋਹਣੀ jersey ਆ ਵੀਰ ਦੀ, ਕਰਮਾਂ ਵਾਲੀ, ਪਹਿਲਾ ਸੂਆ ਸੂੰਦੀ ਆ, ਮੂੰਹ ਤੋਂ ਚਾਰ ਦੰਦ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਦਰਾਂ ਦਿਨ ਦੀ ਵੱਛੀ ਕੱਚੀ ਆ। ਬੁੱਥੀ ਬਾਥੀ ਸੋਹਣੀ, ਛੋਟਾ ਕੰਨ, ਬੋਦੀ ਵਾਲੀ jersey, ਪਿੱਠ ਪੁੜਾ ਸੋਹਣਾ ਚੌੜਾ। ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਚੌਦਾਂ ਕਿਲੋ ਖੁੱਲਾ ਬੜਾ ਆਰਾਮ ਨਾਲ ਪਿਆ ਜੂ। ਥਣ ਸੋਹਣੇ, ਚਾਰੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼, ਵਲ ਢਿੱਲ ਹਜੇ ਕਾਫੀ ਪਈ ਆ। ਬੂਥੀ ਵੇਖ ਸਕਦੇ ਆ, ਛੋਟਾ ਕੰਨ, ਬੋਦੀ ਵਾਲੀ jersey ਆ। ਬੈਕ ਤੋਂ ਵਿਖਾ ਦਿੰਦਾ ਹਵਾਨਾ, ਵੱਛੀ ਨੇ ਬਹੁਤ ਸੋਹਣਾ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਵਲ ਢਿੱਲ ਹਜੇ ਕਾਫੀ ਆ ਦੋਸਤੋ, ਕੱਲੀ ਕੱਚੀ ਕੱਚੀ ਆ, ਪੰਦਰਾਂ ਦਿਨਾਂ ਦੀ। ਪੰਦਰਾਂ ਦਿਨਾਂ ਦੀ ਵੱਛੀ ਨੇ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਫੇਰ ਸੂਣਾ। ਵਲ ਢਿੱਲ ਹਜੇ ਕਾਫੀ ਪਈ ਆ। ਬਾਕੀ ਦੋਸਤੋ ਥਣ ਬਹੁਤ ਸੋਹਣੇ, ਚਾਰੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼। ਇੱਕ ਨੰਬਰ ਵੱਛੀ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਇਕੱਤੀ ਹਜ਼ਾਰ ਰੁਪਈਆ। ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।